ਭਾਰਤੀ railway ਨੇ railway ਯਾਤਰੀਆਂ ਨੂੰ ਵੱਡਾ ਝਟਕਾ ਦਿੱਤਾ ਹੈ। ਨਵੇਂ ਸਾਲ ਤੋਂ ਠੀਕ ਪਹਿਲਾਂ ਭਾਰਤੀ railway ਨੇ ਆਪਣੇ ਕਿਰਾਏ ਦੇ ਵਿੱਚ ਵਾਧੇ ਦਾ ਐਲਾਨ ਕਰ ਦਿੱਤਾ ਹੈ। railway ਦੇ ਇਸ ਐਲਾਨ ਦੇ ਤਹਿਤ ਜਨਰਲ, ਮੇਲ ਐਕਸਪ੍ਰੈਸ ਅਤੇ ਏਸੀ ਸ਼੍ਰੇਣੀਆਂ ਦੀਆਂ ਟਿਕਟਾਂ ਮਹਿੰਗੀਆਂ ਹੋ ਜਾਣਗੀਆਂ। ਦੱਸ ਦਈਏ ਕਿ ਭਾਰਤੀ railway ਦੇ ਵੱਲੋਂ ਜਾਰੀ ਐਲਾਨ ਦੇ ਅਨੁਸਾਰ ਕਿਰਾਏ ਦੀਆਂ ਇਹ ਵਧੀਆਂ ਹੋਈਆਂ ਦਰਾਂ 26 ਦਸੰਬਰ 2025 ਤੋਂ ਲਾਗੂ ਕਰ ਦਿੱਤੀਆਂ ਜਾਣਗੀਆਂ। ਹਾਲਾਂਕਿ railway ਨੇ ਰਾਹਤ ਦਿੰਦੇ ਹੋਏ ਸਪਸ਼ਟ ਕੀਤਾ ਹੈ ਕਿ ਲੋਕਲ ਟ੍ਰੇਨਾਂ ਅਤੇ ਐਮਐਸਟੀ ਦੀਆਂ ਕੀਮਤਾਂ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਕੀਤਾ ਗਿਆ। 26 ਦਸੰਬਰ ਤੋਂ ਕਿਰਾਏ ਦੇ ਵਿੱਚ ਹੋਣ ਵਾਲੇ ਇਸ ਵਾਧੇ ਦਾ ਅਸਰ ਲੰਬੀ ਦੂਰੀ ਦੇ ਯਾਤਰੀਆਂ ਤੇ ਪਏਗਾ। ਜਨਰਲ ਸ਼੍ਰੇਣੀ ਦੇ ਵਿੱਚ 215 ਕਿਲੋਮੀਟਰ ਤੱਕ ਕਿਰਾਇਆ ਨਹੀਂ ਵਧਾਇਆ ਗਿਆ, ਪਰ ਉਸ ਤੋਂ ਵੱਧ ਦੀ ਦੂਰੀ ਤੇ 1 ਪੈਸਾ ਅਤੇ ਮੇਲ ਐਕਸਪ੍ਰੈਸ ਤੇ ਏਸੀ ਦੇ ਵਿੱਚ 2 ਪੈਸੇ ਪ੍ਰਤੀ ਕਿਲੋਮੀਟਰ ਦਾ ਵਾਧੂ ਵਾਧਾ ਕੀਤਾ ਗਿਆ। ਭਾਰਤੀ railway ਨੇ railway ਯਾਤਰੀਆਂ ਨੂੰ ਵੱਡਾ ਝਟਕਾ ਦਿੱਤਾ ਹੈ। ਨਵੇਂ ਸਾਲ ਤੋਂ ਠੀਕ ਪਹਿਲਾਂ ਭਾਰਤੀ railway ਨੇ ਆਪਣੇ ਕਿਰਾਏ ਦੇ ਵਿੱਚ ਵਾਧੇ ਦਾ ਐਲਾਨ ਕਰ ਦਿੱਤਾ ਹੈ। railway ਦੇ ਇਸ ਐਲਾਨ ਦੇ ਤਹਿਤ ਜਨਰਲ, ਮੇਲ ਐਕਸਪ੍ਰੈਸ ਅਤੇ ਏਸੀ ਸ਼੍ਰੇਣੀਆਂ ਦੀਆਂ ਟਿਕਟਾਂ ਮਹਿੰਗੀਆਂ ਹੋ ਜਾਣਗੀਆਂ। ਦੱਸ ਦਈਏ ਕਿ ਭਾਰਤੀ railway ਦੇ ਵੱਲੋਂ ਜਾਰੀ ਐਲਾਨ ਦੇ ਅਨੁਸਾਰ ਕਿਰਾਏ ਦੀਆਂ ਇਹ ਵਧੀਆਂ ਹੋਈਆਂ ਦਰਾਂ 26 ਦਸੰਬਰ 2025 ਤੋਂ ਲਾਗੂ ਕਰ ਦਿੱਤੀਆਂ ਜਾਣਗੀਆਂ। ਹਾਲਾਂਕਿ railway ਨੇ ਰਾਹਤ ਦਿੰਦੇ ਹੋਏ ਸਪਸ਼ਟ ਕੀਤਾ ਹੈ ਕਿ ਲੋਕਲ ਟ੍ਰੇਨਾਂ ਅਤੇ ਐਮਐਸਟੀ ਦੀਆਂ ਕੀਮਤਾਂ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਕੀਤਾ ਗਿਆ। 26 ਦਸੰਬਰ ਤੋਂ ਕਿਰਾਏ ਦੇ ਵਿੱਚ ਹੋਣ ਵਾਲੇ ਇਸ ਵਾਧੇ ਦਾ ਅਸਰ ਲੰਬੀ ਦੂਰੀ ਦੇ ਯਾਤਰੀਆਂ ਤੇ ਪਏਗਾ। ਜਨਰਲ ਸ਼੍ਰੇਣੀ ਦੇ ਵਿੱਚ 215 ਕਿਲੋਮੀਟਰ ਤੱਕ ਕਿਰਾਇਆ ਨਹੀਂ ਵਧਾਇਆ ਗਿਆ, ਪਰ ਉਸ ਤੋਂ ਵੱਧ ਦੀ ਦੂਰੀ ਤੇ 1 ਪੈਸਾ ਅਤੇ ਮੇਲ ਐਕਸਪ੍ਰੈਸ ਤੇ ਏਸੀ ਦੇ ਵਿੱਚ 2 ਪੈਸੇ ਪ੍ਰਤੀ ਕਿਲੋਮੀਟਰ ਦਾ ਵਾਧੂ ਵਾਧਾ ਕੀਤਾ ਗਿਆ। ਭਾਰਤੀ railway ਨੇ railway ਯਾਤਰੀਆਂ ਨੂੰ ਵੱਡਾ ਝਟਕਾ ਦਿੱਤਾ ਹੈ। ਨਵੇਂ ਸਾਲ ਤੋਂ ਠੀਕ ਪਹਿਲਾਂ ਭਾਰਤੀ railway ਨੇ ਆਪਣੇ ਕਿਰਾਏ ਦੇ ਵਿੱਚ ਵਾਧੇ ਦਾ ਐਲਾਨ ਕਰ ਦਿੱਤਾ ਹੈ। railway ਦੇ ਇਸ ਐਲਾਨ ਦੇ ਤਹਿਤ ਜਨਰਲ, ਮੇਲ ਐਕਸਪ੍ਰੈਸ ਅਤੇ ਏਸੀ ਸ਼੍ਰੇਣੀਆਂ ਦੀਆਂ ਟਿਕਟਾਂ ਮਹਿੰਗੀਆਂ ਹੋ ਜਾਣਗੀਆਂ। ਦੱਸ ਦਈਏ ਕਿ ਭਾਰਤੀ railway ਦੇ ਵੱਲੋਂ ਜਾਰੀ ਐਲਾਨ ਦੇ ਅਨੁਸਾਰ ਕਿਰਾਏ ਦੀਆਂ ਇਹ ਵਧੀਆਂ ਹੋਈਆਂ ਦਰਾਂ 26 ਦਸੰਬਰ 2025 ਤੋਂ ਲਾਗੂ ਕਰ ਦਿੱਤੀਆਂ ਜਾਣਗੀਆਂ। ਹਾਲਾਂਕਿ railway ਨੇ ਰਾਹਤ ਦਿੰਦੇ ਹੋਏ ਸਪਸ਼ਟ ਕੀਤਾ ਹੈ ਕਿ ਲੋਕਲ ਟ੍ਰੇਨਾਂ ਅਤੇ ਐਮਐਸਟੀ ਦੀਆਂ ਕੀਮਤਾਂ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਕੀਤਾ ਗਿਆ। 26 ਦਸੰਬਰ ਤੋਂ ਕਿਰਾਏ ਦੇ ਵਿੱਚ ਹੋਣ ਵਾਲੇ ਇਸ ਵਾਧੇ ਦਾ ਅਸਰ ਲੰਬੀ ਦੂਰੀ ਦੇ ਯਾਤਰੀਆਂ ਤੇ ਪਏਗਾ। ਜਨਰਲ ਸ਼੍ਰੇਣੀ ਦੇ ਵਿੱਚ 215 ਕਿਲੋਮੀਟਰ ਤੱਕ ਕਿਰਾਇਆ ਨਹੀਂ ਵਧਾਇਆ ਗਿਆ, ਪਰ ਉਸ ਤੋਂ ਵੱਧ ਦੀ ਦੂਰੀ ਤੇ 1 ਪੈਸਾ ਅਤੇ ਮੇਲ ਐਕਸਪ੍ਰੈਸ ਤੇ ਏਸੀ ਦੇ ਵਿੱਚ 2 ਪੈਸੇ ਪ੍ਰਤੀ ਕਿਲੋਮੀਟਰ ਦਾ ਵਾਧੂ ਵਾਧਾ ਕੀਤਾ ਗਿਆ। ਭਾਰਤੀ railway ਨੇ railway ਯਾਤਰੀਆਂ ਨੂੰ ਵੱਡਾ ਝਟਕਾ ਦਿੱਤਾ ਹੈ। ਨਵੇਂ ਸਾਲ ਤੋਂ ਠੀਕ ਪਹਿਲਾਂ ਭਾਰਤੀ railway ਨੇ ਆਪਣੇ ਕਿਰਾਏ ਦੇ ਵਿੱਚ ਵਾਧੇ ਦਾ ਐਲਾਨ ਕਰ ਦਿੱਤਾ ਹੈ। railway ਦੇ ਇਸ ਐਲਾਨ ਦੇ ਤਹਿਤ ਜਨਰਲ, ਮੇਲ ਐਕਸਪ੍ਰੈਸ ਅਤੇ ਏਸੀ ਸ਼੍ਰੇਣੀਆਂ ਦੀਆਂ ਟਿਕਟਾਂ ਮਹਿੰਗੀਆਂ ਹੋ ਜਾਣਗੀਆਂ। ਦੱਸ ਦਈਏ ਕਿ ਭਾਰਤੀ railway ਦੇ ਵੱਲੋਂ ਜਾਰੀ ਐਲਾਨ ਦੇ ਅਨੁਸਾਰ ਕਿਰਾਏ ਦੀਆਂ ਇਹ ਵਧੀਆਂ ਹੋਈਆਂ ਦਰਾਂ 26 ਦਸੰਬਰ 2025 ਤੋਂ ਲਾਗੂ ਕਰ ਦਿੱਤੀਆਂ ਜਾਣਗੀਆਂ। ਹਾਲਾਂਕਿ railway ਨੇ ਰਾਹਤ ਦਿੰਦੇ ਹੋਏ ਸਪਸ਼ਟ ਕੀਤਾ ਹੈ ਕਿ ਲੋਕਲ ਟ੍ਰੇਨਾਂ ਅਤੇ ST ਦੀਆਂ ਕੀਮਤਾਂ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਕੀਤਾ ਗਿਆ। 26 ਦਸੰਬਰ ਤੋਂ ਕਿਰਾਏ ਦੇ ਵਿੱਚ ਹੋਣ ਵਾਲੇ ਇਸ ਵਾਧੇ ਦਾ ਅਸਰ ਲੰਬੀ ਦੂਰੀ ਦੇ ਯਾਤਰੀਆਂ ਤੇ ਪਏਗਾ। ਜਨਰਲ ਸ਼੍ਰੇਣੀ ਦੇ ਵਿੱਚ 215 ਕਿਲੋਮੀਟਰ ਤੱਕ ਕਿਰਾਇਆ ਨਹੀਂ ਵਧਾਇਆ ਗਿਆ, ਪਰ ਉਸ ਤੋਂ ਵੱਧ ਦੀ ਦੂਰੀ ਤੇ 1 ਪੈਸਾ ਅਤੇ ਮੇਲ ਐਕਸਪ੍ਰੈਸ ਤੇ ਏਸੀ ਦੇ ਵਿੱਚ 2 ਪੈਸੇ ਪ੍ਰਤੀ ਕਿਲੋਮੀਟਰ ਦਾ ਵਾਧਾ ਕੀਤਾ ਗਿਆ।